ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ Harjinder Singh Dhami ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਦੇ ਵੱਲੋਂ Harjinder Singh Dhami ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਕੀਤੀ ਗਈ। ਇਸ ਦੌਰਾਨ Jathedar ਗਿਆਨੀ ਰਘਬੀਰ ਸਿੰਘ ਨੇ ਐਡਵੋਕੇਟ Dhami ਨੂੰ ਆਪਣਾ ਅਸਤੀਫਾ ਵਾਪਸ ਲੈਣ ਸੰਬੰਧੀ ਮੁੜ ਅਪੀਲ ਕੀਤੀ ਤੇ ਨਾਲ ਨਾਲ ਪੰਥਕ ਮਾਮਲੇ ਸੰਬੰਧੀ ਵਿਚਾਰ ਚਰਚਾ ਵੀ ਕੀਤੀ ਗਈ। ਕਰੀਬ ਇੱਕ ਘੰਟਾ ਇਹ ਮੁਲਾਕਾਤ ਮਗਰੋਂ ਗਿਆਨੀ ਰਘਬੀਰ ਸਿੰਘ ਨੇ ਬਿਆਨ ਜਾਰੀ ਕੀਤਾ। ਉਹਨਾਂ ਕਿਹਾ ਕਿ Harjinder Singh Dhami ਵਰਗੇ ਗੁਰੂ ਸਿੱਖ ਦੀ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਬੇਹੱਦ ਲੋੜ ਹੈ। ਉਹਨਾਂ ਦੇ ਵੱਲੋਂ Harjinder Singh Dhami ਨੂੰ ਅਸਤੀਫਾ ਵਾਪਸ ਲੈਣ ਦੀ ਵੀ ਅਪੀਲ ਕੀਤੀ ਗਈ। ਉੱਥੇ ਹੀ ਪੰਜ ਮੈਂਬਰੀ ਕਮੇਟੀ ਦੀ ਮਿਲੀ ਚਿੱਠੀ ਬਾਰੇ ਬੋਲਦੇ ਹੋਏ ਉਹਨਾਂ ਕਿਹਾ ਕਿ ਚਿੱਠੀ ਤੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ Jathedar ਸਾਹਿਬ ਗਿਆਨੀ ਸੁਲਤਾਨ ਸਿੰਘ ਵੀ ਮੌਜੂਦ ਰਹੇ, ਜਿਨ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਦੇ ਨਾਲ ਉਹਨਾਂ ਦੇ ਗ੍ਰਹਿ ਦੇ ਵਿਖੇ ਮੁਲਾਕਾਤ ਕੀਤੀ। ਇੱਥੇ ਜ਼ਿਕਰਯੋਗ ਹੈ ਕਿ ਐਡਵੋਕੇਟ Harjinder Singh Dhami ਨੇ ਕੁਝ ਦਿਨ ਪਹਿਲਾਂ ਜਥੇਦਾਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਪੋਸਟ ਦਾ ਹਵਾਲਾ ਦਿੰਦੇ ਆਪਣੇ ਪ੍ਰਧਾਨ ਦੇ ਅਹੁਦੇ ਤੋਂ ਇਲਾਵਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਸੱਤ ਮੈਂਬਰੀ ਕਮੇਟੀ ਦੀ ਕਨਵੀਨਰ ਵਜੋਂ ਵੀ ਅਸਤੀਫਾ ਦੇ ਦਿੱਤਾ ਸੀ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਸੀਨੀਅਰ ਆਗੂਆਂ ਨੇ ਇੱਕ ਵਫਦ ਦੇ ਵੱਲੋਂ Harjinder Singh Dhami ਦੇ ਨਾਲ ਹੁਸ਼ਿਆਰਪੁਰ ਵਿਖੇ ਉਹਨਾਂ ਦੇ ਘਰ ਦੇ ਵਿੱਚ ਮੁਲਾਕਾਤ ਕੀਤੀ ਗਈ ਸੀ ਤੇ ਹੁਣ ਇਹ ਮੁਲਾਕਾਤ ਇੱਕ ਚਰਚਾ ਦਾ ਵਿਸ਼ਾ ਬਣ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ Jathedar Surjit Singh Pullewal Ratha, ਭਾਈ ਮਨਜੀਤ ਸਿੰਘ, ਮਾਸਟਰ ਮਿੱਠੂ ਸਿੰਘ ਕਾਹਣਕੇ, ਸਤਵਿੰਦਰ ਸਿੰਘ ਟੋਹੜਾ, ਮਨਜੀਤ ਸਿੰਘ ਚੋਗਾਲ ਨੇ ਸਾਂਝਾ ਬਿਆਨ ਜਾਰੀ ਕੀਤਾ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਵੱਡੇ ਸੰਕਟ ਦੇ ਵਿੱਚ ਫਸ ਚੁੱਕਿਆ ਹੈ। ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਨੂੰ ਸੰਕਟ ਮੋਚਨ ਦੇ ਤੌਰ ਤੇ ਅਗਵਾਈ ਕਰਨ। ਉਹਨਾਂ ਕਿਹਾ ਕਿ ਹੁਣ ਢੁਕਵਾਂ ਤੇ ਇਮਤਿਹਾਨੀ ਸਮਾਂ ਆ ਚੁੱਕਿਆ ਹੈ। ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਕਦੇ ਵੀ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜਾ ਨਹੀਂ ਹੋ ਸਕੀ, ਪਰ ਕੁਝ ਲੋਕਾਂ ਦੇ ਭਗੌੜੇ ਹੋਣ ਦੇ ਹਾਲਾਤ ਦੇ ਵਿੱਚ ਸਮੁੱਚੀ ਪੰਥਕ ਜਮਾਤ ਦੇ ਆਗੂਆਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਸਵਾਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਸਰਵਉੱਚਤਾ ਦੀ ਬਹਾਲੀ ਨੂੰ ਲੈ ਕੇ ਉੱਠ ਰਿਹਾ ਹੈ। ਕਿਹੜੇ ਲੋਕਾਂ ਦੇ ਫੈਸਲੇ ਦੇ ਨਾਲ ਇਹ ਚੁਣੌਤੀ ਵੱਡੀ ਹੋਈ, ਕਿਹੜੇ ਲੋਕਾਂ ਦੀ ਵਜ੍ਹਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਵਾਲੀ ਸਥਿਤੀ ਬਣੀ, ਕਿਹੜੇ ਲੋਕਾਂ ਦੇ ਫੈਸਲਿਆਂ ਨਾਲ ਸਿੰਘ ਸਾਹਿਬ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਕਿਹੜੇ ਲੋਕਾਂ ਦੀ ਪੰਥ ਵਿਰੋਧੀ ਭਾਵਨਾਵਾਂ ਨਾਲ ਅੱਜ ਅਜਿਹੇ ਹਾਲਾਤ ਬਣ ਗਏ ਨੇ। ਇਸ ਕਰਕੇ ਸੰਗਤ ਦੀ ਦੁਬਿਧਾ ਨੂੰ ਦੂਰ ਕੀਤੇ ਬਗੈਰ ਪੰਥ ਕੌਮ ਤੇ ਪੰਥ ਦੀ ਸਿਆਸੀ ਜਮਾਤ ਨੂੰ ਤਗੜਾ ਕਰਨ ਦਾ ਹੱਲ ਨਿਕਲਣ ਵਾਲਾ ਨਹੀਂ ਹੈ।
ਉਧਰ ਸਰਬਜੀਤ ਸਿੰਘ ਘੁਮਾਣ ਦੇ ਵੱਲੋਂ ਵੀ ਇਸ ਮੁਲਾਕਾਤ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਦਾ ਰੁਤਬਾ ਜਿੰਨਾ ਵੱਡਾ ਸਮਝਿਆ ਤੇ ਮੰਨਿਆ ਜਾਂਦਾ ਹੈ, ਅਸਲ ਦੇ ਵਿੱਚ ਉਹ ਉਵੇਂ ਦਾ ਹੀ ਹੈ ਜਿਸ ਤਰ੍ਹਾਂ ਮੌਜੂਦਾ ਦੌਰ ਦੇ ਵਿੱਚ ਜਥੇਦਾਰ ਸਾਹਿਬ ਨੂੰ ਸਿਆਸੀ ਪਹਿਲਵਾਨ ਵਰਤ ਰਹੇ ਨੇ। ਇਸ ਤਰ੍ਹਾਂ ਗਿਆਨੀ ਗੁਰਬਚਨ ਸਿੰਘ ਤੇ ਉਸ ਦੇ ਸਾਥੀਆਂ ਨੂੰ ਵੀ ਵਰਤਿਆ ਗਿਆ। ਇਸੇ ਤਰ੍ਹਾਂ ਹੀ ਹੁਣ ਗਿਆਨੀ ਰਘਬੀਰ ਸਿੰਘ ਦੇ ਨਾਲ ਵੀ ਕੀਤੀ ਜਾ ਰਹੀ ਹੈ। ਇਹ ਕੀ ਸੁਨੇਹਾ ਦਿੱਤਾ ਜਾ ਰਿਹਾ ਹੈ ਸੰਗਤ ਨੂੰ? ਉਸ ਦਿਨ ਵੀ ਬੁਰਾ ਲੱਗਿਆ ਸੀ ਜਿਸ ਦਿਨ ਅਕਾਲ ਤਖਤ ਸਾਹਿਬ ਦੇ ਵੱਲੋਂ ਥਾਪੀ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਤੇ ਮੈਂਬਰ ਸਰਦਾਰ ਹਰਜਿੰਦਰ ਸਿੰਘ Dhami ਤੇ ਗੁਰਪ੍ਰਤਾਪ ਸਿੰਘ ਵਡਾਲਾ ਬਾਦਲ ਦਲ ਦੇ ਆਗੂ ਬਲਵਿੰਦਰ ਭੂੰਦੜ ਦੇ ਘਰ ਤਰਲੇ ਮਿੰਨਤਾਂ ਕਰਨ ਗਏ ਸੀ। ਇਹ ਲੋਕ ਉਹ ਭੁੱਲ ਗਏ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਦੇ ਰੂਪ ਦੇ ਵਿੱਚ ਇਸ ਕਾਰਜ ਕਰਕੇ ਇਸ ਸੰਸਥਾ ਦੀ ਤੋਹੀਨ ਕਰ ਰਹੇ ਹਾਂ। ਭੂੰਦੜ ਨੇ ਇਹਨਾਂ ਦੀ ਭੋਰਾ ਵੀ ਕਦਰ ਨਹੀਂ ਕੀਤੀ ਅਤੇ ਡੱਕਰ ਕੀਤੇ। ਜਦ ਸਾਰਾ ਬਾਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਚੁਣੌਤੀ ਦੇ ਰਿਹਾ ਸੀ ਤਾਂ Dhami ਸਾਹਿਬ ਵਿਚਕਾਰਲਾ ਰਸਤਾ ਲੱਭਣ ਲਈ ਲਿਲਿਕੜੀਆਂ ਲੈਂਦੇ ਰਹੇ। ਜਦ ਬਾਦਲ ਦਲ ਨੂੰ ਕੋਈ ਸ਼ਰਮ ਹਯਾ ਨਹੀਂ ਸੀ ਤਾਂ Dhami ਸਾਹਿਬ ਨੂੰ ਉਹਨਾਂ ਦੀ ਇੰਨੀ ਫਿਕਰ ਕਿਉਂ ਸੀ? ਉਹਨਾਂ ਨੇ ਅੱਗੇ ਕਿਹਾ ਕਿ ਆਖਿਰ Dhami ਸਾਹਿਬ ਅਸਤੀਫਾ ਦਿੰਦੇ ਹਨ, ਪਰ Dhami ਸਾਹਿਬ ਦੀ ਮਕਾਰੀ ਦੇਖੋ, ਅਸਤੀਫਾ ਦਿੱਤਾ ਤਾਂ ਬਾਦਲ ਕਿਆਂ ਦੇ ਸਤਾਪ ਕਰਕੇ, ਪਰ ਦੋਸ਼ੀ ਬਣਾ ਤਰਿਆ ਗਿਆਨੀ ਰਘਬੀਰ ਸਿੰਘ ਨੂੰ। ਗਿਆਨੀ ਰਘਬੀਰ ਸਿੰਘ ਨੂੰ ਵੀ ਪਤਾ ਹੈ ਕਿ Dhami ਸਾਹਿਬ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਲਾਗੂ ਨਾ ਕਰਵਾਉਣ ਦੇ ਦੁੱਖ ਦੇ ਵਿੱਚ ਬਾਦਲ ਕਿਆਂ ਤੋਂ ਦੁਖੀ ਹੋ ਕੇ ਅਸਤੀਫਾ ਦਿੱਤਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਇਸ ਕਰਕੇ ਉਹਨਾਂ ਨੇ ਕਹਿਤਾ ਹੈ ਕਿ ਜੇਕਰ Dhami ਸਾਹਿਬ ਮੇਰੇ ਬਿਆਨ ਕਰਕੇ ਨੈਤਿਕ ਤੌਰ ਤੇ ਅਸਤੀਫਾ ਦਿੱਤਾ ਹੈ ਤਾਂ ਮੈਂ ਵੀ ਨੈਤਿਕ ਤੌਰ ਤੇ ਕਹਿੰਦਾ ਹਾਂ ਕਿ ਤੁਸੀਂ ਅਸਤੀਫਾ ਵਾਪਸ ਲੈ ਲਓ। ਇੱਥੇ ਤੱਕ ਕਿ ਜਥੇਦਾਰ ਰਘਬੀਰ ਸਿੰਘ ਵੀ ਠੀਕ ਸੀ। ਉਲਟਾ ਲੋਕਾਂ ਨੂੰ ਲੱਗਦਾ ਸੀ ਕਿ ਪੰਜ ਮੈਂਬਰਾਂ ਦੀ ਕਮੇਟੀ ਅਨੁਸਾਰ ਉਹੀ ਕੋਈ ਸਾਰਥਕ ਕਦਮ ਚੁੱਕਣਗੇ, ਦੋ ਦਸੰਬਰ ਵਾਲਾ ਫੈਸਲਾ ਇਨਬਿਨ ਲਾਗੂ ਕਰਵਾਉਣਗੇ, ਪਰ ਜਥੇਦਾਰ ਜੀ ਨੇ ਜਥੇਦਾਰ ਦੇ ਅਹੁਦੇ ਨੂੰ ਵਿਚੋਲਗਿਰੀ ਤੱਕ ਲੈ ਕੇ ਆਂਦਾ ਤੇ Dhami ਸਾਹਿਬ ਨੂੰ ਮਨਾਉਣ ਪਹੁੰਚ ਗਏ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀ ਮਤਲਬ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ, ਕੌਣ ਨਹੀਂ ਹੈ? ਉਹਨਾਂ ਤਾਂ ਆਪ ਦੇ ਅਹੁਦੇ ਦੇ ਸਿੱਖ ਕੌਮ ਦੇ ਜਜ਼ਬਾਤਾਂ ਦਾ ਖਿਆਲ ਰੱਖਣਾ ਹੈ। ਹੁਣ ਜੇ Dhami ਸਾਹਿਬ ਅਸਤੀਫਾ ਵਾਪਸ ਲੈਣ ਤਾਂ ਜਲੂਸ ਨਿਕਲੇਗਾ ਕਿ ਜਿਹੜੀ ਸਥਿਤੀ ਕਰਕੇ ਅਸਤੀਫਾ ਦਿੱਤਾ ਸੀ ਉਹਦੇ ਦੇ ਵਿੱਚੋਂ ਹੁਣ ਕੀ ਫਰਕ ਪੈ ਗਿਆ ਹੈ। ਜੇ Dhami ਸਾਹਿਬ ਦਾ ਅਸਤੀਫਾ ਵਾਪਸ ਨਹੀਂ ਲੈਂਦੇ ਤਾਂ ਉਹਨਾਂ ਦੀ ਆਤਮਾ ਉੱਤੇ ਬੋਝ ਪਵੇਗਾ ਕਿ ਦੋ ਤਖਤਾਂ ਦੇ ਜਥੇਦਾਰ ਆਏ ਸੀ, ਪਰ ਜਦ ਉਹਨਾਂ ਨੇ ਅਸਤੀਫਾ ਵਾਪਸ ਲਿਆ ਨਾਲ ਹੀ ਉਹਨਾਂ ਖਿਲਾਫ ਮਖੌਲ ਬਣ ਜਾਵੇਗਾ ਕਿ ਬਾਦਲ ਦਲ ਖਿਲਾਫ ਬਣੀ ਉਸ ਰਿਪੋਰਟ ਤੋਂ ਬਚਣ ਲਈ ਡਰਾਮਾ ਕੀਤਾ ਸੀ। ਜੇ ਅਸਤੀਫਾ ਵਾਪਸ ਲਿਆ ਤਾਂ ਗਿਆਨੀ ਰਘਬੀਰ ਸਿੰਘ ਫਿਰ ਕਹਿਣਗੇ ਕਿ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਦੇ ਕੰਮ ਵੀ ਸਾਂਭੋ, ਪਰ ਜਥੇਦਾਰ ਸਾਹਿਬ ਨੇ ਕੀ ਲੈਣਾ ਹੈ ਕਿ ਆ Dhami ਸਾਹਿਬ ਤੋਂ, ਕਿ ਹੋਰ ਸਿੱਖ ਸੰਸਥਾਵਾਂ ਦੇ ਮਸਲਿਆਂ ਦੇ ਵਿੱਚ ਉਹ ਜਥੇਦਾਰ ਸਾਹਿਬ ਉਹਨਾਂ ਦੇ ਅਹੁਦੇਦਾਰਾਂ ਦੇ ਘਰ ਜਾਂਦੇ ਨੇ, ਕਿ ਇਸ ਅਮਲ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਬਰਾਬਰ ਦਾ ਹੈ। ਦੂਜੇ ਪਾਸੇ ਚਰਚਾ ਹੈ ਕਿ ਬਾਦਲ ਜੁੰਡਲੀ ਨੇ ਵੀ ਇਹਨਾਂ ਗਿਆਨੀ ਰਘਬੀਰ ਸਿੰਘ ਨੂੰ Dhami ਸਾਹਿਬ ਨੂੰ ਮਨਾਉਣ ਦੀ ਜ਼ਿੰਮੇਵਾਰੀ ਲਾਈ ਹੈ, ਜੋ Dhami ਸਾਹਿਬ ਦੇ ਗਿਆਨੀ ਰਘਬੀਰ ਸਿੰਘ ਸਮੇਤ ਸਭ ਨੂੰ ਅਕਲ ਦਿੱਤੀ ਜਾ ਰਹੀ ਹੈ। ਤੁਹਾਨੂੰ ਅਹੁਦਿਆਂ ਤੇ ਵੀ ਰਹਿਣਾ ਪਵੇਗਾ, ਬਾਦਲ ਜੁੰਡਲੀ ਦੇ ਅਨੁਸਾਰ ਵੀ ਚੱਲਣਾ ਪਵੇਗਾ। ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਹੁਣ ਗਿਆਨੀ ਰਘਬੀਰ ਸਿੰਘ ਨਾਲ ਮੇਲ ਮਿਲਾਪ ਕਰਕੇ ਦੋ ਦਸੰਬਰ ਵਾਲੇ ਹੁਕਮਨਾਮੇ ਕਰਵਾਉਣ ਲਈ ਕੁਝ ਕਰ ਸਕਦਾ ਹੈ, ਜਦਕਿ ਬਾਦਲ ਸੈਨਾ ਤਾਂ ਲੁਧਿਆਣੇ ਵਾਲੀ ਜਿਮਨੀ ਚੋਣ ਲੜਨ ਜਮਾਤ ਜ਼ਬਤ ਕਰਵਾਉਣ ਲਈ ਕੋਈ ਬਲੀ ਦਾ ਬੱਕਰਾ ਲੈਣਾ ਸ਼ੁਰੂ ਕਰ ਦਿੱਤਾ ਹੈ। ਅਸਲ ਦੇ ਵਿੱਚ ਭੂੰਦੜ, Dhami ਅਤੇ ਗਿਆਨੀ ਰਘਬੀਰ ਸਿੰਘ ਨੂੰ ਮੋਹਰੇ ਕਰਕੇ ਬਾਦਲ ਜੁੰਡਲੀ ਕੌਮ ਦੇ ਜਜ਼ਬਾਤਾਂ ਦੇ ਨਾਲ ਖੇਡ ਰਹੀ ਹੈ। ਉਹਨਾਂ ਨੇ ਅੱਗੇ ਲਿਖਿਆ ਕਿ ਸੁਖਬੀਰ ਵਾਕਿਆ ਹੀ ਪਹਾੜੀ ਰਾਜਿਆਂ ਦਾ ਮਸਤਿਆ ਹਾਥੀ ਹੈ, ਜਿਹਦੇ ਸੱਤ ਤੀਵੀਆਂ ਬੰਨ੍ਹ ਕੇ ਵੀ ਭੇਜਿਆ ਗਿਆ ਸੀ।